ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਜਿਹੜੇ ਭਰਾ ਦੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਬੜੀ ਦਰਦ ਭਰੀ ਕਹਾਣੀ ਆ ਤੇ ਬੜੇ ਰਿਸ਼ਤੇ ਸ਼ਰਮਸਾਰ ਹੋਏ ਆ ਇਸ ਕਹਾਣੀ ਦੇ ਵਿੱਚ। ਕਹਾਣੀ ਸੁਣ ਕੇ ਤੁਸੀਂ ਇੱਕ ਵਾਰੀ ਜਮਾ ਹੈਂਗ ਹੋ ਜਾਓਗੇ ਯਾਰ ਵੀ ਦੁਨੀਆ ਤੁਰੀ ਕਿੱਧਰ ਨੂੰ ਜਾਂਦੀ ਹੈ। ਬਾਈ ਦੀ ਉਮਰ ਇਸ ਟਾਈਮ ਤੇ ਤਾਂ ਸੰਤਾਲੀ ਅਠਤਾਲੀ ਸਾਲ ਦੀ ਹੋ ਗਈ ਆ। ਬਾਈ ਦਾ ਵਿਆਹ ਹੁੰਦਾ ਦੋ ਹਜ਼ਾਰ ਚਾਰ ਦੇ ਵਿੱਚ। ਜਦੋਂ ਬਾਈ ਦਾ ਰਿਸ਼ਤਾ ਹੁੰਦਾ ਤਾਂ ਜਿਹੜਾ ਬੰਦਾ ਰਿਸ਼ਤਾ ਕਰਾਉਂਦਾ ਉਹ ਵੀ ਕਹਿੰਦਾ ਮੇਰੇ ਆਪ ਦੇ ਰਿਸ਼ਤੇ ਦੇ ਵਿੱਚੋਂ ਹੀ ਹੁੰਦਾ ਗਾਂਹ ਦੀ ਗਾਂਹ। ਕਹਿੰਦਾ ਉਸ ਟਾਈਮ ਤੇ ਮੇਰੇ ਚਾਚੇ ਤਾਇਆਂ ਦੇ ਮੁੰਡੇ ਤੇ ਮੇਰਾ ਮਾਂ ਪਿਓ ਕਹਿੰਦਾ ਵੀ ਤੂੰ ਉਸ ਕੁੜੀ ਦਾ ਰਿਸ਼ਤਾ ਨਾ ਲੈ, ਵੀ ਉਹ ਖਾਨਦਾਨ ਬਾਹਲਾ ਚੰਗਾ ਨਹੀਂਗਾ, ਵੀ ਉਹਦੀ ਮਾਂ ਦੇ ਤਿੰਨ ਵਿਆਹ ਹੋਏ ਆ ਤੇ ਤੀਜੇ ਵਿਆਹ ਦੇ ਵਿੱਚੋਂ ਇਹ ਕੁੜੀ ਪੈਦਾ ਹੋਈ ਆ ਜਿਹਦਾ ਤੂੰ ਰਿਸ਼ਤਾ ਲੈ ਰਿਹਾ। ਕਹਿੰਦਾ ਚਲੋ ਜੀ, ਉਸ ਟਾਈਮ ਤੇ ਮੇਰੇ ਦਿਮਾਗ ਤੇ ਇਹੋ ਜਿਹਾ ਭੂਤ ਸਵਾਰ ਹੋ ਜਾਂਦਾ ਵੀ ਮੈਂ ਕਿਹਾ ਵੀ ਨਹੀਂ, ਮੈਂ ਤਾਂ ਹੁਣ ਹਾਂ ਕਰਤੀ, ਮੈਂ ਤਾਂ ਉਹਦੇ ਨਾਲ ਹੀ ਵਿਆਹ ਕਰਾਉਂਗਾ। ਕਹਿੰਦਾ ਜਿਹੜਾ ਵਿਚੋਲਾ ਹੁੰਦਾ ਉਹ ਮੈਨੂੰ ਮਿੱਠੀਆਂ ਮੁੱਠੀਆਂ ਵਾਹਵਾ ਮਾਰ ਲੈਂਦਾ ਤੇ ਮੈਂ ਉਹਦੇ ਪਿੱਛੇ ਲੱਗ ਕੇ ਚਲੋ ਜੀ ਵਿਆਹ ਕਰਾ ਲੈਂਦਾ। ਕਹਿੰਦਾ ਵਿਆਹ ਤੋਂ ਬਾਅਦ ਮੇਰੇ ਘਰ ਇੱਕ ਬੇਟੀ ਜਨਮ ਲੈਂਦੀ ਆ, ਉਸ ਤੋਂ ਬਾਅਦ ਇੱਕ ਬੇਟਾ ਜਨਮ ਲੈਂਦਾ, ਉਸ ਤੋਂ ਬਾਅਦ ਕਹਿੰਦਾ ਇੱਕ ਬੇਟੀ ਹੋਰ ਪੈਦਾ ਹੁੰਦੀ। ਕਹਿੰਦਾ ਵਿਆਹ ਤੋਂ ਚਾਰ ਪੰਜ ਸਾਲ ਬਾਅਦ ਮੇਰੀ ਘਰ ਦੀ ਮੈਨੂੰ ਕਹਿੰਦੀ ਆ ਵੀ ਸਾਡੇ ਨਾ ਵੀ ਮੇਰੇ ਪੇਕੇ ਪਿੰਡ ਇੱਕ ਬੱਚਾ ਪੈਦਾ ਹੋਇਆ ਤੇ ਉਹ ਦੋਵਾਂ ਜੀਆਂ ਦੀ ਆਪਸ ਦੇ ਵਿੱਚ ਬਿਲਕੁਲ ਨਹੀਂ ਬਣਦੀ, ਤੇ ਉਹ ਦੋਵੇਂ ਜੀ ਕਹਿੰਦੇ ਵੀ ਅਸੀਂ ਇਹ ਬੱਚਾ ਖਤਮ ਕਰ ਦੇਣਾ ਸੀ, ਬੱਚਾ ਨਹੀਂ ਰੱਖਣਾ, ਵੀ ਨਹਿਰ 'ਚ ਸੁੱਟ ਦਾਂਗੇ ਅਸੀਂ ਬੱਚਾ। ਕਹਿੰਦਾ ਜਿਹੜੀ ਜਿਹੜੀ ਮੰਨ ਲਓ ਮੇਰੀ ਸੱਸ ਹੁੰਦੀ ਆ, ਕਹਿੰਦਾ ਉਹ ਦਾਈ ਹੁੰਦੀ ਆ, ਦਾਈ ਪੁਣੇ ਦਾ ਕੰਮ ਕਰਦੀ ਹੁੰਦੀ ਆ। ਤੇ ਕਹਿੰਦਾ ਚਲੋ ਜੀ ਉਹਦੀ ਮਾਂ ਨੇ ਇਹਨੂੰ ਕਿਹਾ ਮੇਰੀ ਘਰ ਵਾਲੀ ਨੂੰ, ਮੇਰੀ ਘਰ ਵਾਲੀ ਕਹਿੰਦਾ ਮੈਨੂੰ ਕਹਿਣ ਲੱਗ ਗਈ ਵੀ ਆਪਾਂ ਉਹ ਬੱਚਾ ਲੈ ਲਈਏ ਵੀ ਐਵੇਂ ਉਹਨੂੰ ਮਾਰ ਦੇਣਗੇ। ਕਹਿੰਦਾ ਮੈਂ ਬੜਾ ਜਜ਼ਬਾਤੀ ਜਿਹਾ ਬੰਦਾ ਸੀ ਤੇ ਰੱਬ ਨੂੰ ਮੰਨਣ ਵਾਲਾ ਬੰਦਾ ਸੀ, ਮੈਂ ਸੋਚਿਆ ਵੀ ਯਾਰ ਕਾਹਦੇ ਵਾਸਤੇ, ਵੀ ਛੋਟੇ ਜਿਹੇ ਬੱਚੇ ਦਾ ਕੀ ਕਸੂਰ ਆ ਹਨਾ। ਕਹਿੰਦਾ ਮੈਂ ਲੱਕੜ ਦਾ ਮਿਸਤਰੀ ਸੀਗਾ, ਮੇਰੇ ਕੋਲੇ ਲੱਕੜ ਦਾ ਬਹੁਤ ਜ਼ਿਆਦਾ ਕੰਮ ਸੀਗਾ, ਜੋੜੀਆਂ ਪੱਲਿਆਂ ਦੇ, ਕਹਿੰਦੇ ਕੋਠੀਆਂ ਦੇ ਬਹੁਤ ਠੇਕੇ ਆਉਂਦੇ, ਸ਼ਹਿਰ ਦੇ ਵਿੱਚ ਦੁਕਾਨ ਸੀ, ਕੰਮ ਪੂਰਾ ਟੌਪ ਤੇ ਸੀ, ਪੈਸਾ ਧੇਲੇ ਦੀ ਕੋਈ ਪਰਵਾਹ ਨਹੀਂ ਸੀਗੀ। ਕਹਿੰਦਾ ਚਲੋ ਜੀ ਮੈਂ ਸੋਚਿਆ ਵੀ ਜਿੱਥੇ ਮੇਰੇ ਤਿੰਨ ਬੱਚੇ ਖਾਣਗੇ ਹਨਾ, ਵੀ ਚੌਥਾ ਵਿਚਾਰਾ ਉਹ ਵੀ ਖਾ ਲੂਗਾ ਹਨਾ, ਉਹਨੇ ਆਪਦੀ ਕਿਸਮਤ ਖਾਣੀ ਹੈ, ਵੀ ਕਾਹਦੇ ਵਾਸਤੇ, ਵੀ ਛੋਟਾ ਜਿਹਾ ਜੀ ਰੱਬ ਦਾ, ਵੀ ਐਵੇਂ ਮਾਰ ਕੇ ਸਿੱਟ ਦੇਣਗੇ, ਵੀ ਕੀ ਫਾਇਦਾ ਹਨਾ। ਕਹਿੰਦਾ ਚਲੋ ਜੀ ਮੈਂ ਉਹ ਬੱਚਾ ਝੋਲੀ 'ਚ ਪਵਾ ਲੈਣਾ ਵੀ ਠੀਕ ਆ। ਕਹਿੰਦਾ ਮੇਰੀ ਸੱਸ ਉਹ ਬੱਚੇ ਨੂੰ ਲੈ ਕੇ ਆਉਂਦੀ ਆ ਤੇ ਸਾਡੀ ਝੋਲੀ ਪਾ ਜਾਂਦੀ ਆ। ਕਹਿੰਦਾ ਚਲੋ ਜੀ ਮੈਂ ਕਿਸੇ ਕੋਲੇ ਕੋਈ ਗੱਲ ਨਹੀਂ ਕਰਦਾ, ਮੈਂ ਉਹ ਬੱਚਾ ਚੁੱਪ ਕਰਕੇ ਆਪਦੇ ਘਰੇ ਸਾਂਭਣਾ ਪਾਲਣਾ ਸ਼ੁਰੂ ਕਰ ਦਿੰਦਾ। ਜਿਹੜੇ ਸਕੂਲ 'ਚ ਕਹਿੰਦਾ ਮੇਰੇ ਦੂ- ਆਪਦੇ ਜਵਾਕ ਪੜ੍ਹਦੇ ਆ, ਬਾਅਦ 'ਚ ਉਸੇ ਸਕੂਲ 'ਚ ਹੀ ਉਹਨੂੰ ਮੈਂ ਪੜ੍ਹਨ ਲਾ ਦਿੰਦਾ ਜਦੋਂ ਥੋੜ੍ਹਾ ਜਿਹਾ ਵੱਡਾ ਹੁੰਦਾ। ਕਹਿੰਦਾ ਮੈਨੂੰ ਉਹ ਬਾਅਦ 'ਚ ਪਤਾ ਲੱਗਦਾ ਵੀ ਉਹ ਬੱਚਾ ਪੈਦਾ ਕਿਵੇਂ ਹੋਇਆ ਹੁੰਦਾ। ਕਹਿੰਦਾ ਉਹ ਬੱਚਾ ਸੱਕੇ ਭੈਣ ਭਰਾ ਦੇ ਵਿੱਚੋਂ ਪੈਦਾ ਹੋਇਆ ਹੁੰਦਾ, ਜਾਣੀ ਕਿ ਕਹਿੰਦਾ ਮੇਰੀ ਸਾਲੀ ਦੇ ਪੇਟ 'ਚੋਂ ਬੱਚਾ ਪੈਦਾ ਹੋਇਆ ਹੁੰਦਾ। ਮੇਰੇ ਤਾਏ ਸਹੁਰੇ ਦੀ ਇੱਕ ਕੁੜੀ ਹੁੰਦੀ ਆ ਤੇ ਮੇਰੇ ਤਾਏ ਸਹੁਰੇ ਦਾ ਹੀ ਮੁੰਡਾ ਉਹਦੇ ਨਾਲ ਸੰਬੰਧ ਬਣਾਉਂਦਾ, ਦੋਵਾਂ ਭੈਣਾਂ ਭਰਾਵਾਂ ਦੇ ਆਪਸ ਦੇ ਵਿੱਚ ਗਲਤ ਸ- ਸੰਬੰਧ ਹੁੰਦੇ ਆ ਤੇ ਉਹ ਪ੍ਰੈਗਨੈਂਟ ਹੋ ਜਾਂਦੀ ਆ। ਪ੍ਰੈਗਨੈਂਟ ਤੋਂ ਬਾਅਦ ਕਹਿੰਦਾ ਇਹ ਅਬੋਰਸ਼ਨ ਨਹੀਂ ਕਰਾਉਂਦੇ ਵੀ ਪਿੰਡ ਦੇ ਵਿੱਚ ਗੱਲ ਉੱਡ ਜੂਗੀ, ਬਦਨਾਮੀ ਹੋ ਜੂਗੀ, ਵੀ ਇਸ ਤਰ੍ਹਾਂ ਕਰਦੇ ਕਰਦੇ ਮਹੀਨੇ ਟੱਪ ਜਾਂਦੇ ਆ, ਤਾਂ ਉਸ ਤੋਂ ਬਾਅਦ ਉਹ ਬੱਚਾ ਜਨਮ ਲੈ ਲੈਂਦਾ। ਉਸ ਤੋਂ ਬਾਅਦ ਉਹ ਇਸ ਬੱਚੇ ਨੂੰ ਖਤਮ ਕਰਨਾ ਚਾਹੁੰਦੇ ਸੀ ਵੀ ਕਿਸੇ ਕੋਲੇ ਗੱਲ ਨਾ ਨਿਕਲੇ। ਕਹਿੰਦਾ ਜੀ ਮੇਰੀ ਸੱਸ ਸੀ, ਇਹ ਦਾਈ ਸੀ, ਇਹਨੇ ਉਹ ਬੱਚੇ ਦਾ ਮੰਨ ਲਓ ਜਨਮ ਦਵਾਇਆ ਹੁੰਦਾ, ਵੀ ਇਹਨੇ ਉਹ ਸਾਰਾ ਕੇਸ ਸਾਂਭਿਆ ਹੁੰਦਾ। ਕਹਿੰਦਾ ਇਹ ਕੀ ਕਰਦੀ ਹੈ, ਇਹ ਚੱਕ ਕੇ ਉਹ ਬੱਚਾ ਮੇਰੀ ਝੋਲੀ 'ਚ ਪਾ ਦਿੰਦੀ। ਕਹਿੰਦਾ ਇਹ ਚੀਜ਼ ਦਾ ਮੈਨੂੰ ਬਾਅਦ 'ਚ ਪਤਾ ਲੱਗਦਾ ਕਾਫੀ ਸਾਲਾਂ ਬਾਅਦ। ਕਹਿੰਦਾ ਚਲੋ ਜੀ ਮੇਰੇ ਵਿਆਹ ਨੂੰ ਦਸ ਸਾਲ ਟੱਪ ਜਾਂਦੇ ਆ। ਕਹਿੰਦਾ ਦਸ ਸਾਲ ਜਦੋਂ ਮੇਰੇ ਵਿਆਹ ਨੂੰ ਹੋ ਜਾਂਦੇ ਆ, ਉਸ ਟਾਈਮ ਤੇ ਨਾ ਕਹਿੰਦਾ ਮੈਂ ਦੁਕਾਨ ਤੇ ਇੱਕ ਦਿਨ ਕੰਮ ਕਰ ਰਿਹਾ ਹੁੰਨਾ ਤੇ ਇੱਕ ਬੰਦਾ ਮੇਰੇ ਕੋਲੇ ਆ ਕੇ ਕਿਸੇ ਦੀ ਗੱਲ ਸੁਣਾਉਣ ਲੱਗ ਜਾਂਦਾ ਵੀ ਯਾਰ ਫਲਾਣੇ ਦੀ ਜਨਾਨੀ ਫੜੀ ਗਈ, ਵੀ ਉਹ ਤਾਂ ਵਿਚਾਰਾ ਸਾਰਾ ਦਿਨ ਸਵੇਰੇ ਨਿਕਲ ਕੰਮ ਤੇ ਨਿਕਲ ਜਾਂਦਾ ਸੀਗਾ ਤੇ ਸ਼ਾਮ ਨੂੰ ਰਾਤ ਨੂੰ ਨੌ ਨੌ ਦਸ ਵਜੇ ਘਰੇ ਆਉਂਦਾ ਸੀਗਾ, ਵੀ ਜਨਾਨੀ ਸਾਰਾ ਦਿਨ ਫੋਨ ਤੇ ਲੋਕਾਂ ਨਾਲ ਗੱਲਾਂ ਕਰਦੀ ਰਹਿੰਦੀ ਸੀ, ਪਿੰਡ 'ਚ ਉਹਦਾ ਕਰੈਕਟਰ ਬੜਾ ਮਾੜਾ ਸੀ, ਜੇ ਆ ਵੋ ਆ। ਕਹਿੰਦਾ ਯਾਰ ਉਹ ਗੱਲ ਨਾ ਮੇਰੇ ਦਿਮਾਗ 'ਚ ਘਰ ਜਾ ਕਰ ਗਈ ਯਾਰ ਵੀ ਮੈਂ ਵੀ ਸਵੇਰੇ ਕੰਮ ਤੇ ਆ ਜਾਂਦਾ ਹਨਾ, ਤੇ ਜਵਾਕ ਸਕੂਲ ਚਲੇ ਜਾਂਦੇ ਆ ਤੇ ਪਿੱਛੋਂ ਮੇਰੀ ਘਰ ਦੀ ਵੀ ਇਕੱਲੀ ਹੁੰਦੀ ਆ, ਮਾਂ ਪਿਓ ਮੇਰਾ ਹੈ ਨੀ ਗਾ, ਤੇ ਉਹ ਗੱਲ ਨਾ ਹੋਵੇ ਯਾਰ ਵੀ ਮੇਰੀ ਘਰ ਦੀ ਵੀ ਕਿਸੇ ਨਾਲ ਫੋਨ ਤੇ ਲੱਗੀ ਰਹਿੰਦੀ ਹੋਵੇ। ਕਹਿੰਦਾ ਮੇਰੇ ਦਿਮਾਗ 'ਚ ਨਾ ਉਹ ਗੱਲ ਘਰ ਜਾ ਕਰ ਗਈ। ਕਹਿੰਦਾ ਚਲੋ ਜੀ ਮੈਂ ਇੱਕ ਦਿਨ ਕੀ ਕੀਤਾ ਵੀ ਮੈਂ ਇੱਕ ਦਿਨ ਦੁਪਹਿਰੇ ਘਰੇ ਗਿਆ ਤੇ ਕਹਿੰਦਾ ਮੈਂ ਮੋਟਰਸਾਈਕਲ ਪਿੱਛੇ ਬੰਦ ਕਰਤਾ ਤੇ ਕਹਿੰਦਾ ਮੈਂ ਹੌਲੀ ਕੁ ਦਿਨ ਘਰ ਦਾ ਗੇਟ ਖੋਲ੍ਹਿਆ ਤੇ ਮੈਂ ਘਰ ਦੇ ਅੰਦਰ ਐਂਟਰ ਹੋ ਗਿਆ ਤੇ ਕਹਿੰਦਾ ਇਹ ਰੂਮ ਦੇ ਵਿੱਚ ਬੈੱਡ ਤੇ ਚੌੜੀ ਹੋ ਕੇ ਪਈ ਤੇ ਕਹਿੰਦਾ ਫੋਨ ਤੇ ਇਹ ਗੱਲਾਂ ਕਰੀ ਜਾਵੇ। ਕਹਿੰਦਾ ਜਦੋਂ ਇਹ ਫੋਨ ਤੇ ਗੱਲਾਂ ਕਰੀ ਜਾਵੇ ਤੇ ਕਹਿੰਦਾ ਜਦੋਂ ਇਹਨੇ ਮੈਨੂੰ ਵੇਖਿਆ ਇੱਕਦਮ ਇਹਨੇ ਫੋਨ ਰੱਖਤਾ, ਪਰ ਫੋਨ ਕੱਟਿਆ ਨਹੀਂ ਗਿਆ। ਕਹਿੰਦਾ ਮੈਂ ਜਾ ਕੇ ਇੱਕਦਮ ਫੋਨ ਫੜ ਲਿਆ। ਫੋਨ ਫੜ ਕੇ ਜਦ ਮੈਂ ਕੰਨ ਨੂੰ ਲਾਇਆ ਤੇ ਉਹ ਅੱਗੋਂ ਕਹਿੰਦਾ ਬੰਦਾ ਜਿਹਾ ਬੋਲੀ ਜਾਵੇ ਤੇ ਕਹਿੰਦਾ ਉਹ ਅੱਗੋਂ ਕਹੀ ਜਾਵੇ ਕੌਣ ਆ ਗਿਆ, ਕੌਣ ਆ ਗਿਆ। ਤੇ ਕਹਿੰਦਾ ਵੀ ਜਦੋਂ ਮੈਂ ਬੋਲਿਆ ਉਹ ਬੰਦਾ ਅੱਗੋਂ ਮੈਨੂੰ ਗਾਲਾਂ ਕੱਢਣ ਲੱਗ ਗਿਆ। ਕਹਿੰਦਾ ਚਲੋ ਜੀ ਜਦੋਂ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਅੱਗੋਂ ਦੋ ਤਿੰਨ ਗਾਲਾਂ ਮੈਂ ਵੀ ਕੱਢਤੀਆਂ। ਚਲੋ ਜੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਫੋਨ ਕੱਟਿਆ ਗਿਆ। ਕਹਿੰਦਾ ਉਸ ਤੋਂ ਬਾਅਦ ਮੈਂ ਇਹਨੂੰ ਪੁੱਛਿਆ ਵੀ ਇਹ ਕੌਣ ਸੀ? ਕਹਿੰਦਾ ਇਹ ਇੱਕ ਮੇਰਾ ਅੱਗੇ ਹੱਥ ਜੋੜਨ ਲੱਗ ਗਈ, ਮੇਰੇ ਤੋਂ ਗਲਤੀ ਹੋ ਗਈ ਵੀ ਮੈਨੂੰ ਮਾਫ ਕਰ ਦੇ। ਕਹਿੰਦਾ ਚੱਲ ਮੈਂ ਸੋਚਿਆ ਵੀ ਚੱਲ ਯਾਰ ਚਾਰ ਬੱਚੇ ਨੇ ਹਨਾ, ਵੀ ਕਾਹਦੇ ਵਾਸਤੇ ਘਰ ਪੱਟਣਾ ਹਨਾ। ਕਹਿੰਦਾ ਮੈਂ ਇਹਨੂੰ ਸਮਝਾਤਾ ਵੀ ਐਵੇਂ ਇਹਨਾਂ ਗੱਲਾਂ 'ਚ ਕੁਛ ਨਹੀਂ ਪਿਆ, ਵੀ ਹੁਣ ਤੇਰੀ ਉਮਰ ਵੀ ਵੇਖ ਲੈ ਕਿੰਨੀ ਹੋਈ ਪਈ ਆ, ਵੀ ਤੂੰ ਇਹਨਾਂ ਕੰਮਾਂ ਤੋਂ ਕੀ ਲੈਣਾ, ਵੀ ਛੱਡ ਦੇ ਖਹਿੜਾ ਇਸ ਗੱਲ ਦਾ, ਵੀ ਐਵੇਂ ਘਰ ਉਜੜ ਜੂਗਾ ਹਨਾ, ਵੀ ਚਾਰ ਜਵਾਕ, ਦੋ ਧੀਆਂ ਨੇ, ਦੋ ਪੁੱਤ ਨੇ, ਤੇ ਐਵੇਂ ਕੋਈ ਫਾਇਦਾ ਨਹੀਂ। ਕਹਿੰਦਾ ਚਲੋ ਜੀ ਮੈਨੂੰ ਕਹਿੰਦੀ ਵੀ ਮੈਂ ਅਗਾਂਹ ਤੋਂ ਇਹ ਕੰਮ ਨਹੀਂ ਕਰਦੀ। ਕਹਿੰਦਾ ਚਲੋ ਜੀ ਥੋੜ੍ਹੇ ਕੁ ਮਹੀਨੇ ਟੱਪਦੇ ਆ, ਉਸ ਤੋਂ ਬਾਅਦ ਇਹ ਮੈਨੂੰ ਕਹਿਣ ਲੱਗ ਜਾਂਦੀ ਵੀ ਮੈਨੂੰ ਫਲਾਣਾ ਫੋਨ ਕਰਦਾ, ਮੈਨੂੰ ਫਲਾਣਾ ਤੰਗ ਕਰਦਾ ਜੇ ਉਹ। ਕਹਿੰਦਾ ਮੈਂ ਐਵੇਂ ਕਮਲਾ ਲੋਕਾਂ ਨਾਲ ਲੜਦਾ ਫਿਰਿਆ ਕਰਾਂ। ਕਹਿੰਦਾ ਮੈਨੂੰ ਇਹ ਨਹੀਂ ਸੀ ਪਤਾ ਵੀ ਭਾਂਡਾ ਤਾਂ ਆਪਦਾ ਮਾੜਾ, ਵੀ ਕਿਸੇ ਨੂੰ ਮਾੜਾ ਕੀ ਕਹਿਣਾ ਹਨਾ। ਕਹਿੰਦਾ ਮੈਂ ਇਹਦੇ ਪਿੱਛੇ ਲੱਗ ਕੇ ਲੋਕਾਂ ਨੂੰ ਲੜਦਾ ਫਿਰਾਂ। ਕਹਿੰਦਾ ਉਹ ਸਾਰਾ ਕੁਛ ਤਾਂ ਕਹਿੰਦੀ ਸੀ ਵੀ ਮੇਰੇ ਤੇ ਨੂੰ ਯਕੀਨ ਹੋ ਜੇ ਮੈਂ ਗਲਤ ਨਹੀਂ, ਵੀ ਲੋਕ ਮੈਨੂੰ ਤੰਗ ਪਰੇਸ਼ਾਨ ਕਰਦੇ ਵੀ ਮੈਂ ਗਲਤ ਨਹੀਂ ਹੈਗੀ। ਕਹਿੰਦਾ ਚਲੋ ਜੀ ਉਸ ਤੋਂ ਥੋੜ੍ਹੇ ਕੁ ਮਹੀਨੇ ਟੱਪਦੇ ਆ ਤਾਂ ਸਾਡੇ ਗੁਆਂਢ 'ਚ ਕਿਸੇ ਦਾ ਵਿਆਹ ਹੁੰਦਾ। ਕਹਿੰਦਾ ਅਸੀਂ ਉਸੇ ਵਿਆਹ 'ਤੇ ਜਾਂਦੇ ਹਾਂ ਤੇ ਉਸ ਵਿਆਹ 'ਤੇ ਜਾ ਕੇ ਕੀ ਹੁੰਦਾ ਵੀ ਇਹ ਕਿਸੇ ਮੁੰਡੇ ਨਾਲ ਗੱਲਬਾਤ ਕਰ ਲੈਂਦੀ, ਗਿੱਟ ਮਿੱਟ ਕਰ ਲੈਂਦੀ ਹੈ। ਕਹਿੰਦਾ ਭਰਾਵਾ ਉਹਦੇ ਨਾਲ ਇਹਦੀ ਐਸੀ ਗਿੱਟ ਮਿੱਟ ਹੁੰਦੀ ਆ ਵੀ ਇਹਨੇ ਆਹ ਘਰ ਲੋਕ ਉਹਨੂੰ ਖਵਾਇਆ ਵੀ ਗੱਲਾਂ ਹੀ ਛੱਡ ਦੇ, ਵੀ ਜਿੰਨੀ ਵੀ ਘਰ ਦੀ ਕਮਾਈ ਸਾਰੀ ਉਹਨੂੰ ਖਵਾਉਣੀ ਸ਼ੁਰੂ ਕਰਤੀ। ਕਹਿੰਦਾ ਹੌਲੀ ਹੌਲੀ ਦੋ ਤਿੰਨ ਦੇ ਰਿਲੇਸ਼ਨ ਦੇ ਵਿੱਚ ਹੋਰ ਆ ਗਏ। ਕਹਿੰਦਾ ਭਰਾਵਾ ਜਦੋਂ ਮੈਂ ਪੁੱਛਿਆ ਕਰਾਂ ਪੈਸੇ ਕਿੱਥੇ ਆ, ਪੈਸੇ ਕਿੱਥੇ ਜਾਂਦੇ, ਸਾਰੀ ਕਮਾਈ ਕਿੱਥੇ ਜਾਂਦੀ, ਕਹਿੰਦਾ ਇਹ ਪੈਰਾਂ ਤੇ ਪਾਣੀ ਨਾ ਪੈਣ ਦਿਆ ਕਰੇ। ਕਹਿੰਦਾ ਹੌਲੀ ਹੌਲੀ ਮੰਨ ਲਓ ਸਾਰੇ ਪਰਦੇ ਖੁੱਲ੍ਹ ਗਏ। ਕਹਿੰਦਾ ਫਿਰ ਇੱਕ ਦਿਨ ਮੈਂ ਧਰ ਕੇ ਫੈਂਟੀ। ਕਹਿੰਦਾ ਜਦੋਂ ਮੈਂ ਧਰ ਕੇ ਫੈਂਟੀ, ਕਹਿੰਦਾ ਭਰਾਵਾ ਇਹਨੇ ਕੀਤਾ, ਇਹਨੇ ਸਾਰੇ ਜਵਾਕ ਚੱਕੇ, ਜਿਹੜਾ ਜਵਾਕ ਮੈਂ ਗੋਦ ਲਿਆ ਸੀ ਉਹਨੂੰ ਛੱਡ ਗਈ, ਬਾਕੀ ਤਿੰਨੇ ਜਵਾਕ ਚੱਕ ਕੇ ਪੇਕੇ ਉੱਡ ਗਈ। ਕਹਿੰਦਾ ਜਿਹਦੀ ਮਾਂ ਹੀ ਮਾਂ ਨੇ ਪਹਿਲਾਂ ਤਿੰਨ ਵਿਆਹ ਕਰਾਏ ਸੀ, ਤੀਜਾ ਵੀ ਉਹਨੇ ਨਹੀਂ ਰੱਖਿਆ, ਤੇ ਜਦੋਂ ਵੀ ਤਲਾਕ ਲੈ ਲਿਆ ਤੇ ਉਹਦੀ ਧੀ ਨੇ ਗਾਂਹ ਕੀ ਘਰ ਵਸਾਉਣਾ ਸੀ। ਕਹਿੰਦਾ ਕਹਿੰਦਾ ਚਲੋ ਜੀ ਪੇਕੇ ਚਲੀ ਜਾਂਦੀ ਆ ਤੇ ਉੱਥੇ ਜਾ ਕੇ ਇਹ ਆਪਦੇ ਆਸ਼ਿਕਾਂ ਨਾਲ ਖੁੱਲ੍ਹਮ ਖੁੱਲ੍ਹਾ ਮਿਲਣਾ ਸ਼ੁਰੂ ਕਰ ਦਿੰਦੀ ਹੈ ਤੇ ਦਾਰੂ ਦੂਰੂ ਵੀ ਕਹਿੰਦਾ ਪੀਣ ਲੱਗ ਜਾਂਦੀ ਹੈ। ਕਹਿੰਦਾ ਜਿਹੜੀ ਮੇਰੀ ਕੁੜੀ ਵੱਡੀ ਹੁੰਦੀ ਆ ਉਹ ਕਹਿੰਦੀ ਮੈਂ ਤਾਂ ਪਾਪੇ ਕੋਲ ਜਾਣਾ, ਵੀ ਮੈਂ ਤਾਂ ਡੈਡੀ ਨਾਲ ਰਹੂੰਗੀ ਜਾ ਕੇ। ਚਲੋ ਜੀ ਕਹਿੰਦਾ ਉਹ ਮੈਨੂੰ ਫੋਨ ਕਰਦੀ ਵੀ ਡੈਡੀ ਮੈਨੂੰ ਆ ਕੇ ਲੈ ਜਾ। ਕਹਿੰਦਾ ਮੈਂ ਉਹਨੂੰ ਕਿਹਾ ਵੀ ਪੁੱਤ ਤੂੰ ਬੱਸ ਤੇ ਚੜ੍ਹਿਆ ਉੱਧਰੋਂ ਤੇ ਅੱਗੋਂ ਤੈਨੂੰ ਮੈਂ ਬੱਸ ਸਟੈਂਡ ਤੋਂ ਚੱਕ ਲੂੰਗਾ। ਕਹਿੰਦਾ ਚਲੋ ਜੀ ਉੱਧਰੋਂ ਆ ਜਾਂਦੀ ਆ। ਆ ਕੇ ਕਹਿੰਦਾ ਮੈਨੂੰ ਕੁੜੀ ਸਾਰਾ ਕੁਝ ਦੱਸਦੀ ਵੀ ਮੰਮੀ ਸ਼ਰਾਬ ਬਹੁਤ ਪੀਂਦੀ ਆ, ਚਾਰ ਚਾਰ ਬੰਦੇ ਆ ਉੱਥੇ, ਪੰਜ ਪੰਜ ਬੰਦੇ ਆ ਜਾਂਦੇ ਆ ਘਰੇ, ਉੱਥੇ ਸ਼ਰਾਬ ਨਾਲ ਟੈਟ ਹੋ ਜਾਂਦੀ ਆ, ਕਦੇ ਕੌਣ ਕੌਣ ਚੁੱਕ ਕੇ ਆਪਦੇ ਰੂਮ ਚ ਲੈ ਜਾਂਦਾ ਹਨਾ, ਕਦੇ ਰੂਮ ਚੋਂ ਕੌਣ ਨਿਕਲ ਜਾਂਦਾ, ਕੌਣ ਆ ਜਾਂਦਾ ਘਰੇ, ਵੀ ਖੁੱਲ੍ਹਾ ਕੰਮ ਚੱਲਦਾ ਉੱਥੇ ਸਾਰਾ ਕੁਛ। ਤਾਂ ਚਲੋ ਜੀ ਮੈਂ ਉਹ ਗੱਲਾਂ ਸੁਣੀਆਂ, ਗੱਲਾਂ ਸੁਣ ਕੇ ਕਹਿੰਦਾ ਇੱਕ ਵਾਰੀ ਤਾਂ ਮੇਰਾ ਰੰਗ ਉੱਡ ਗਿਆ ਵੀ ਮੇਰੇ ਪਸੀਨੋ ਪਸੀਨ ਹੋ ਗਿਆ ਵੀ ਆਹ ਕੀ ਹੋ ਗਿਆ ਹਨਾ, ਵੀ ਉਹ ਤਾਂ ਸ਼ਰਾਬ ਵੀ ਪੀਂਦੀ ਆ, ਵੀ ਚਾਰ ਚਾਰ ਪੰਜ ਪੰਜ ਬੰਦੇ ਕਹਿੰਦਾ ਘਰੇ ਆਏ ਰਹਿੰਦੇ ਆ, ਤੇ ਕਹਿੰਦੀ ਨਾਨੀ ਵੀ ਉੱਥੇ ਬੈਠੀ ਹੁੰਦੀ ਆ, ਨਾਨੀ ਕਿਤੇ ਮੀਟ ਬਣਾਉਂਦੀ ਹੁੰਦੀ, ਕਦੇ ਕੀ ਕਰਦੀ ਹੁੰਦੀ ਆ।
ਤੇ ਕਿਉਂਕਿ ਮਾਵਾਂ ਮਾਂ ਹੀ ਉਹੋ ਜਿਹੀ ਸੀ, ਲੰਡਰ ਸੀ, ਮਾਂ ਹੀ ਪਹਿਲਾਂ ਲੰਡਰ ਸੀ ਵੀ ਲੋਕਾਂ ਦੇ ਪੈਸੇ ਤੇ ਪਲੀ ਹਨਾ, ਜਿਹਨੇ ਆਪਦਾ ਘਰ ਨਹੀਂ ਵਸਾਇਆ, ਧੀ ਨੇ ਕੀ ਘਰ ਵਸਾਉਣਾ ਸੀਗਾ। ਕਹਿੰਦਾ ਚਲੋ ਜੀ, ਮੈਂ ਕਿਹਾ ਵੀ ਚੱਲ ਧੀਏ ਕੋਈ ਨਹੀਂ, ਤੂੰ ਇੱਥੇ ਰਹਿ, ਤੇਰਾ ਭਰਾ ਹੈਗਾ ਹਨਾ, ਵੀ ਰੋਟੀ ਚੱਲ ਇੱਕ ਮੈਂ ਹੈਗਾ, ਵੀ ਆਪਾਂ ਤਿੰਨੇ ਚੱਲ ਆਪਦਾ ਘਰ ਤੋਰਦੇ ਹਾਂ ਅੱਗੇ। ਕਹਿੰਦਾ ਚਲੋ ਜੀ, ਜਦੋਂ ਕੁੜੀ ਪਲੱਸ ਟੂ ਪਾਸ ਕਰਦੀ ਆ ਤੇ ਕਹਿੰਦਾ ਵੀ ਪਲੱਸ ਟੂ ਤੋਂ ਬਾਅਦ ਬਾਅਦ ਉਸ ਕੁੜੀ ਦੇ ਵੀ ਚਾਲ ਚੱਲਣ ਠੀਕ ਨਹੀਂ ਹੁੰਦੀ। ਕਹਿੰਦਾ ਕਹਿੰਦਾ ਉਹ ਵੀ ਫੋਨ ਤੇ ਮੰਨ ਲਾ ਰੀਲਾਂ ਰੂਲਾਂ ਬਣਾ ਕੇ ਪਾਉਣੀਆਂ ਸ਼ੁਰੂ ਕਰ ਦਿੰਦੀ ਆ। ਉਸ ਤੋਂ ਬਾਅਦ ਕਹਿੰਦਾ ਕੀ ਕਹਿੰਦੀ ਆ ਵੀ ਵਲੌਗ ਵਲੂਗ ਬਣਾਉਂਦੀ, ਕਹਿੰਦਾ ਕਿਉਂਕਿ ਕਹਿੰਦਾ ਇਹ ਆਪਦੀ ਮਾਂ ਦੇ ਵਲੌਗ ਵੇਂਹਦੀ ਸੀ। ਕਹਿੰਦਾ ਇਹਦੀ ਮਾਂ ਵੀ ਮੁੜ ਕੇ ਰੀਲਾਂ ਰੂਲਾਂ ਨੈੱਟ ਤੇ ਪਾਉਣ ਲੱਗ ਗਈ, ਜੀਨਾਂ ਜੂਨਾਂ ਪਾਉਣ ਲੱਗ ਗਈ, ਵਲੌਗ ਵਲੂਗ ਬਣਾ ਕੇ ਪਾਉਣ ਲੱਗ ਗਈ। ਕਹਿੰਦਾ ਇਹ ਉਹਨੂੰ ਵੇਖਦੀ ਸੀ, ਇਹਨੇ ਵੀ ਕੰਮ ਸ਼ੁਰੂ ਕਰਤਾ। ਕਹਿੰਦਾ ਪਿੰਡ ਦੇ ਵਿੱਚ ਮੈਨੂੰ ਥੋੜ੍ਹੇ ਜਿਹੇ ਬੰਦਿਆਂ ਨੇ, ਇੱਕ ਦੋ ਬੰਦੇ ਨੇ ਲਾਂਭਾ ਵੀ ਦਿੱਤਾ ਵੀ ਗੱਲ ਸੁਣ ਬਾਈ, ਮਾੜਾ ਜਿਹਾ ਆਪਦੀ ਧੀ ਨੂੰ ਸਮਝਾ ਵੀ ਉਹ ਇਸ ਤਰ੍ਹਾਂ ਗਲਤ ਪਾਸੇ ਜਾ ਰਹੀ, ਕਿਉਂਕਿ ਪਿੰਡ 'ਚ ਤੈਨੂੰ ਪਤਾ ਭਰੱਪੀ ਵਾਲੇ ਬੰਦੇ ਕਹਿ ਦਿੰਦੇ ਹੁੰਦੇ ਆ ਗੱਲਾਂ ਗੱਲਾਂ 'ਚ ਵੀ ਮਾੜਾ ਜਿਹਾ ਕੁੜੀ ਨੂੰ ਸਮਝਾ ਹਨਾ। ਚਲੋ ਜੀ, ਮੈਂ ਆਪਦੀ ਕੁੜੀ ਨੂੰ ਸਮਝਾਈ, ਪੁੱਤ ਵੀ ਦੇਖ ਵੀ ਤੂੰ ਸਿਆਣੀ ਬਣ ਜਾ, ਵੀ ਇਹਨਾਂ ਗੱਲਾਂ 'ਚ ਕੋਈ ਤੂੰ ਰੀਲਾਂ ਰੂਲਾਂ ਨਾ ਪਾਇਆ ਕਰ, ਜੇ ਕਿਸੇ ਨਾਲ ਫੋਨ ਤੇ ਗੱਲਬਾਤ ਕਰਦੀ ਵੀ ਨਾ ਕਰ, ਵੀ ਅੱਗੇ ਤੇਰੀ ਮਾਂ ਨੇ ਦੇਖ ਲੈ ਕੀ ਕੀਤਾ ਹਨਾ, ਵੀ ਐਵੇਂ ਪਿੰਡ ਦੇ ਵਿੱਚ ਬਦਨਾਮੀ ਹੋ ਜੂਗੀ, ਤੂੰ ਪਲੱਸ ਟੂ ਕਰ ਲਈ ਆ, ਹੁਣ ਤੂੰ ਸਿਆਣੀ ਆ, ਤੈਨੂੰ ਸਮਝ ਤੈਨੂੰ ਸਾਰੀ ਸਮਝ ਆ ਉਸ ਗੱਲ। ਕਹਿੰਦਾ ਚਲੋ ਜੀ, ਥੋੜ੍ਹੇ ਕੁ ਦਿਨ ਟੱਪੇ, ਕੁੜੀ ਨਾ ਹਟੀ ਫੋਨ ਤੇ ਇੱਕ ਦਿਨ ਗੱਲ ਕਰਦੀ, ਤੇ ਮੈਂ ਅਚਾਨਕ ਆਇਆ ਤੇ ਮੈਂ ਫੋਨ ਤੇ ਦੇਖ ਲਿਆ ਵੀ ਗੱਲ ਕਰੀ ਜਾਂਦੀ, ਇਹਨੇ ਦੇਖ ਕੇ ਮੈਨੂੰ ਫੋਨ ਕੱਟਤਾ। ਕਹਿੰਦਾ ਮੈਂ ਗੁੱਸੇ 'ਚ ਆਇਆ, ਮੈਂ ਦੋ ਤਿੰਨ ਚਪੇੜਾਂ ਧਰਤੀਆਂ। ਕਹਿੰਦਾ ਜਦੋਂ ਮੈਂ ਦੋ ਤਿੰਨ ਚਪੇੜਾਂ ਧਰਤੀਆਂ, ਕਹਿੰਦਾ ਭਰਾਵਾ ਇਹ ਕਹਿੰਦੀ ਮੈਂ ਤਾਂ ਇੱਥੇ ਰਹਿਣਾ ਨਹੀਂ, ਮੈਂ ਤਾਂ ਜਾਣਾ ਹੀ ਮੰਮੀ ਕੋਲ। ਕਹਿੰਦਾ ਚਲੋ ਜੀ, ਇਹ ਬੱਸ ਚੜ੍ਹੀ ਆਪਦੀ ਮਾਂ ਕੋਲ ਜਾ ਵੜੀ। ਕਹਿੰਦਾ ਭਰਾਵਾ ਹੁਣ ਮਾਂ ਵੀ ਮੰਨ ਲਓ ਬਲੌਗ ਬਣਾਉਂਦੀ ਆ, ਰੀਲਾਂ ਬਣਾ ਕੇ ਚੂੜਾ ਪਾ ਲੈਂਦੀ। ਕਹਿੰਦਾ ਹੁਣ ਪੰਤਾਲੀ ਛਿਆਲੀ ਸਾਲ ਦੀ ਉਹ ਹੋਈ ਪਈ ਆ। ਕਹਿੰਦਾ ਹਜੇ ਵੀ ਉਹ ਚੂੜਾ ਪਾਉਂਦੀ ਆ, ਰੀਲਾਂ ਬਣਾਉਂਦੀ ਪਾ ਪਾ ਕੇ ਪਾਉਂਦੀ, ਕਿਤੇ ਬਲੌਗ ਪਾਉਂਦੀ ਆ। ਕਹਿੰਦੀ ਇੱਕ ਬੰਦਾ ਉਹ ਕਹਿੰਦਾ ਕੋਈ ਪਖੰਡੀ ਜਿਹਾ ਬਾਬਾ ਬਣਿਆ, ਉਹਦੇ ਨਾਲ ਦੀ ਗੱਲਬਾਤ ਆ। ਕਹਿੰਦਾ ਜਿਹੜਾ ਮੇਰਾ ਮੁੰਡਾ ਉਹ ਵੀ ਸਾਰਾ ਦਿਨ ਰੀਲਾਂ ਬਣਾਉਂਦਾ ਮਾਂ ਦੇ ਨਾਲ, ਬਲੌਗ ਵੀ ਮਾਂ ਦੇ ਨਾਲ ਬਣਾਉਂਦਾ, ਮਾਂ ਦੀਆਂ ਰੀਲਾਂ ਕਹਿੰਦਾ ਮੇਰਾ ਮੁੰਡਾ ਬਣਾਉਂਦਾ, ਪੁੱਤ ਬਣਾਉਂਦਾ ਮਾਂ ਦੀਆਂ ਰੀਲਾਂ। ਕਹਿੰਦਾ ਪਖੰਡੀ ਜਿਹੇ ਬਾਬੇ ਨੇ ਗੱਡੀ ਦੇ ਐਂ ਨੂੰ ਚੜ੍ਹ ਕੇ ਤੁਰੇ ਜਾਂਦੇ, ਕਦੇ ਐਂ ਨੂੰ ਤੁਰੇ ਜਾਂਦੇ। ਕਹਿੰਦਾ ਦੋ ਤਿੰਨ ਕੋਲ ਗੱਡੀਆਂ ਹੈਗੀਆਂ, ਪੈਸਾ ਪੂਸਾ ਖੁੱਲ੍ਹਾ ਉਹਦੇ ਕੋਲੇ। ਕਹਿੰਦਾ ਮੇਰੀਆਂ ਦੋਵੇਂ ਕੁੜੀਆਂ, ਮੇਰਾ ਮੁੰਡਾ ਵੀਹ ਸਾਲ ਦਾ, ਵੀਹ ਬਾਈ ਸਾਲ ਦਾ ਹੋਇਆ ਪਿਆ, ਤੇ ਮੇਰੀ ਘਰ ਵਾਲੀ ਕਹਿੰਦਾ ਸਾਰਾ ਦਿਨ ਉਹਦੇ ਨਾਲ ਚੜ੍ਹੇ ਫਿਰਦੇ ਆ, ਤੇ ਵਿੱਚ ਹੀ ਕਹਿੰਦਾ ਮੇਰੀ ਸੱਸ ਚੜ੍ਹੀ ਫਿਰਦੀ ਆ। ਬਲੌਗ ਬਣਾ ਕੇ ਪਾਉਣਗੇ, ਅੱਜ ਅਸੀਂ ਇੱਧਰ ਚੱਲੇ ਹਾਂ, ਅਸੀਂ ਇੱਧਰ ਚੱਲੇ ਹਾਂ। ਵੀ ਕਿਆ ਕੁੱਲ ਮਿਲਾ ਕੇ ਕਹਿੰਦਾ ਜਿਹੜੀਆਂ ਦੋ ਧੀਆਂ ਸੀ ਮੇਰੀ, ਉਹਨਾਂ ਦਾ ਵੀ ਬੇੜਾ ਗਰਕ ਕਰਤਾ ਮੇਰੀ ਘਰ ਵਾਲੀ ਨੇ। ਕਹਿੰਦਾ ਹੁਣ ਮੈਨੂੰ ਇੱਕ ਦੋ ਵਾਰੀ ਇਹਨੇ ਕੁਟਾਇਆ ਵੀ ਮੰਨ ਲਾ ਆਪਦੇ ਆਸ਼ਕਾਂ ਕੋਲੋਂ, ਕਿਉਂਕਿ ਕਹਿੰਦਾ ਉਹਦਾ ਕਹਿੰਦਾ ਵੀ ਗੁੰਡੀ ਰੰਨ ਆ ਕਹਿੰਦਾ ਇੱਕ ਨੰਬਰ ਦੀ, ਜਿਹੜੀ ਲੋਕ ਚਾਰ ਚਾਰ ਪੰਜ ਪੰਜ ਬੰਦਿਆਂ 'ਚ ਬਹਿ ਕੇ ਜਿਹੜੀ ਬਈ ਸ਼ਰਾਬ ਪੀ ਸਕਦੀ ਹੈ, ਜਿਹੜੀ ਆਪਦੇ ਘਰੇ ਚਾਰ ਚਾਰ ਬੰਦੇ ਸਵਾ ਸਕਦੀ ਆ, ਜਿਹਦੀ ਮਾਂ ਨੇ ਤਿੰਨ ਤਿੰਨ ਵਿਆਹ ਕਰੇ, ਉਹਨਾਂ ਦੀ ਧੀ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਕੁ ਪਾਵਰ ਰੱਖਦੀ ਹੋਊਗੀ ਮਾੜੇ ਚੰਗੇ ਕੰਮਾਂ ਦੇ ਵਿੱਚ। ਕਹਿੰਦਾ ਬਾਈ ਹੁਣ ਉਹਦੇ ਲਿੰਕ ਹੈਗੇ ਆ ਪੂਰੇ ਬਦਮਾਸ਼ ਬੰਦਿਆਂ ਨਾਲ, ਉਹਨਾਂ ਦੇ ਘਰੇ ਆ ਕੇ ਰਹਿੰਦੇ ਆ, ਉੱਥੇ ਮੀਟ ਵੀ ਬਣਦਾ, ਉੱਥੇ ਪੈਗ ਵੀ ਚੱਲਦੇ ਆ, ਸਭ ਕੁਝ ਚੱਲਦਾ। ਕਹਿੰਦਾ ਮੇਰੀਆਂ ਦੋਵੇਂ ਕੁੜੀਆਂ ਹੁਣ ਉਹਦਾ ਵੀ ਬੇੜਾ ਗਰਕ ਕਰਤਾ। ਕਹਿੰਦਾ ਕਿਉਂਕਿ ਉਹ ਉੱਥੇ ਰਹਿੰਦੀਆਂ ਨੇ, ਉਹੋ ਜਿਹੇ ਮਾਹੌਲ ਦੇ ਵਿੱਚ ਉਹ ਵੀ ਰੀਲਾਂ ਬਣਾਉਂਦੀਆਂ ਨੇ, ਵਲੌਗ ਬਣਾਉਂਦੀਆਂ ਨੇ, ਉਹ ਵੀ ਨਾਲ ਕਹਿੰਦੀ ਮੰਨ ਲਾ ਮਾਂ ਦੇ ਆਸ਼ਕਾਂ ਉਹ ਵੀ ਤੁਰੀਆਂ ਫਿਰਦੀਆਂ, ਉੱਥੇ ਚੜ੍ਹੀਆਂ ਫਿਰਦੀਆਂ ਗੱਡੀ ਦੇ ਵਿੱਚ। ਕਹਿੰਦਾ ਮੇਰੀਆਂ ਕੁੜੀਆਂ ਨੂੰ ਐਂ ਆ ਵੀ ਖੁੱਲ੍ਹੀਆਂ ਖੁੱਲ੍ਹਾ ਰੁਪਈਆ ਬਣ ਗਿਆ, ਵੱਡੀਆਂ ਗੱਡੀਆਂ ਝੂਟੇ ਲੈਣ ਨੂੰ ਮਿਲ ਗਈਆਂ। ਕਹਿੰਦਾ ਜਿਹੜਾ ਮੁੰਡਾ ਉਹ ਵੀ ਪਾਗਲ ਹੋਇਆ ਫਿਰਦਾ ਵੀ ਇਹਨੂੰ ਐਂ ਵੱਡੀਆਂ ਗੱਡੀਆਂ, ਖੁੱਲ੍ਹਾ ਪੈਸਾ, ਉਹਨੂੰ ਸਾਰਾ ਕੁਝ ਪਤਾ ਵੀ ਮੇਰੀ ਮਾਂ ਕੀ ਕਰਦੀ ਫਿਰਦੀ, ਕਹਿੰਦਾ ਪਰ ਉਹਨੂੰ ਕੋਈ ਪਰਵਾਹ ਨਹੀਂ। ਕਹਿੰਦਾ ਬਾਈ ਮੇਰਾ ਇੰਨਾ ਵਧੀਆ ਕੰਮ ਸੀਗਾ, ਮੇਰਾ ਜਮਾ ਕੂੰਡਾ ਕਰਤਾ ਜਨਾਨੀ ਨੇ। ਅੱਜ ਦੀ ਘੜੀ ਦੇ ਵਿੱਚ ਉਹ ਬਾਈ ਰਿਕਸ਼ਾ ਚਲਾ ਕੇ ਗੁਜ਼ਾਰਾ ਕਰ ਰਿਹਾ, ਰਿਕਸ਼ਾ ਚਲਾਉਂਦਾ ਬਾਈ ਰਿਕਸ਼ਾ ਹੁਣ। ਜਿਹੜਾ ਕਹਿੰਦਾ ਮੈਂ ਪੁੱਤ ਗੋਦ ਲਿਆ ਸੀ, ਝੋਲੀ ਲਿਆ ਸੀ, ਉਹ ਪੁੱਤ ਕਹਿੰਦਾ ਅੱਜ ਵੀ ਮੇਰੇ ਕੋਲ ਆ, ਉਹ ਮੇਰੇ ਸਾਹਾਂ ਦੇ ਵਿੱਚ ਸਾਹ ਲੈਂਦਾ। ਕਹਿੰਦਾ ਪਰ ਉਹ ਪੜ੍ਹਿਆ ਨਹੀਂਗਾ, ਉਹਨੇ ਟੈਂਥ ਕਰਨ ਤੋਂ ਬਾਅਦ ਕਹਿੰਦਾ ਮੈਂ ਪੜ੍ਹਨਾ ਨਹੀਂ, ਮੈਂ ਤਾਂ ਕੰਮ ਸਿੱਖ ਕੇ ਕੰਮ ਵੀ ਕੰਮ ਕਰੂੰਗਾ ਆਪਦਾ, ਹਨਾ। ਕਹਿੰਦਾ ਮੈਂ ਚੱਲ ਠੀਕ ਆ ਪੁੱਤ ਵੀ ਤੂੰ ਆਪਦਾ ਕੰਮ ਕਰ ਲੈ। ਬਾਈ ਕਹਿੰਦਾ ਹੁਣ ਮੈਂ ਵੀ ਹੁਣ ਮੈਂ ਰਿਕਸ਼ਾ ਤੇ ਨਹੀਂ ਚਲਾਉਂਦਾ, ਹੁਣ ਮੇਰੀ ਨਿਗਾਹ ਘੱਟ ਗਈ, ਹਨਾ। ਤੇ ਕਹਿੰਦਾ ਹੁਣ ਮੈਂ ਦੋ ਕੁ ਮੱਝਾਂ ਰੱਖੀਆਂ ਨੇ ਬਾਈ, ਕਹਿੰਦਾ ਹੁਣ ਮੈਂ ਮੱਝਾਂ ਮੁੱਝਾਂ ਸਾਂਭ ਲੈਣਾ, ਮਾੜਾ ਮੋਟਾ ਦੁੱਧ ਜਿਹਾ ਵੇਚ ਕੇ ਗੁਜ਼ਾਰਾ ਕਰੀ ਜਾਂਦੇ ਆ। ਤੇ ਕਹਿੰਦਾ ਵੀ ਮੈਨੂੰ ਰਿਕਸ਼ਾ ਚਲਾਉਣ ਲਾ ਤਾ ਜਨਾਨੀ ਨੇ। ਐਡਾ ਵਧੀਆ ਮੇਰਾ ਕੰਮ ਸੀਗਾ, ਜਿਹੜਾ ਬੰਦਾ ਕੋਠੀਆਂ ਦੇ ਠੇਕੇ ਲੈਂਦਾ ਸੀ, ਲੱਖਾਂ ਰੁਪਏ ਦਾ ਕੰਮ ਕਰਦਾ ਸੀਗਾ, ਉਹ ਬੰਦਾ ਰਿਕਸ਼ੇ ਤੇ ਲੈ ਆਂਦਾ ਜਨਾਨੀ ਨੇ, ਰਿਕਸ਼ਾ ਚਲਾਉਣ ਲਾ ਤਾ। ਹੁਣ ਜਾ ਕੇ ਕਹਿੰਦਾ ਬਾਈ ਕਹਿੰਦਾ ਮੇਰੀ ਨਿਗਾਹ ਘੱਟ ਹੋ ਗਈ, ਹੁਣ ਮੇਰੇ ਤੋਂ ਰਿਕਸ਼ਾ ਨਹੀਂ ਚਲਾਇਆ ਜਾਂਦਾ, ਹਨਾ। ਤੇ ਕਹਿੰਦਾ ਹੁਣ ਮੈਂ ਦੋ ਮੱਝਾਂ ਰੱਖੀਆਂ, ਉਹਨਾਂ ਨੂੰ ਪਾਲ ਸਾਂਭਦਾ ਤੇ ਦੁੱਧ ਦੁੱਧ ਪਾ ਕੇ ਗੁਜ਼ਾਰਾ ਕਰਦਾ, ਮਾੜਾ ਮੋਟਾ ਵਪਾਰ ਦਾ ਕੰਮ ਕਰ ਲੈਂਦਾ। ਤੇ ਕਹਿੰਦਾ ਹੁਣ ਉਹੀ ਪੁੱਤ ਮੇਰੇ ਕੋਲ ਰਹਿ ਗਿਆ ਜਿਹੜਾ ਮੈਂ ਗੋਦ ਲਿਆ, ਤੇ ਉਹ ਜਵਾਕ ਸੱਕੇ ਭੈਣ ਭਰਾਵਾਂ ਦੇ ਵਿੱਚੋਂ ਪੈਦਾ ਹੋਇਆ ਸੀ ਬਾਈ। ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਤੇ ਬਾਈ ਕਹਿੰਦਾ ਉਸ ਜਨਾਨੀ ਨੇ ਨਾ ਤਾਂ ਵੀ ਮੈਨੂੰ ਤਲਾਕ ਦਿੱਤਾ ਨਾ ਕੁਛ। ਕਹਿੰਦਾ ਹਜੇ ਵੀ ਮੈਨੂੰ ਪਤਾ ਲੱਗਿਆ ਵੀ ਇੱਕ ਦੋ ਬੰਦੇ ਮੇਰੇ ਪਿੱਛੇ ਉਹਨੇ ਲਾਏ ਆ ਵੀ ਹਾਂ ਵੀ ਇਹਨੂੰ ਖਤਮ ਕਰ ਦਿਓ। ਤੇ ਕਹਿੰਦਾ ਭਰਾਵਾ ਮੈਂ ਤਾਂ ਹੁਣ ਮੰਨ ਲਾ ਐਂ ਲਾ ਵੀ ਸਿਰ ਮੰਨ ਲਾ ਸਿਰ ਲੁਕਾ ਕੇ ਗੁਜ਼ਾਰਾ ਕਰਦਾ ਪਿਆ ਵੀ ਹੋਰ ਜਿਉਣਾ ਕਾਹਦਾ ਦੁਨੀਆ। ਕਹਿੰਦਾ ਮੈਂ ਇਹ ਚਾਹੁੰਦਾ ਸੀ ਵੀ ਮੇਰੀ ਇਹ ਵੀਡੀਓ ਲੋਕਾਂ ਤੱਕ ਪਹੁੰਚੇ ਤਾਂ ਕਿ ਲੋਕਾਂ ਤੱਕ ਮੈਸੇਜ ਜਾਵੇ ਕਿ ਇਹੋ ਜਿਹੀਆਂ ਜਨਾਨੀਆਂ ਵੀ ਦੁਨੀਆ ਦੇ ਵਿੱਚ ਹੈਗੀਆਂ ਨੇ ਵੀ ਜਿਹੜੀਆਂ ਆਪਦਾ ਘਰ ਉਜਾੜਨ ਲੱਗਿਆਂ ਬਿਲਕੁਲ ਨਹੀਂ ਵੇਖਦੀਆਂ ਵੀ ਸਾਡੇ ਦੋ ਜਵਾਕ ਨੇ, ਚਾਰ ਜਵਾਕ ਨੇ, ਜਾਂ ਮੇਰੇ ਜਵਾਕ ਦਸ ਬਾਰਾਂ ਬਾਰਾਂ ਸਾਲਾਂ ਦੇ ਹੋਏ ਪਏ, ਜਾਂ ਪੰਦਰਾਂ ਸੋਲਾਂ ਸੋਲਾਂ ਸਾਲਾਂ ਦੇ ਹੋਏ ਪਏ, ਜਾਂ ਵੀਹ ਵੀਹ ਸਾਲਾਂ ਦੇ ਪਏ, ਜਮਾਂ ਨਹੀਂ ਸੋਚਦੀਆਂ। ਪਰ ਰਿਸ਼ਤਾ ਲੈਣ ਤੋਂ ਪਹਿਲਾਂ ਬਾਈ ਜੀ ਖਾਨਦਾਨ ਜ਼ਰੂਰ ਦੇਖਿਆ ਕਰੋ, ਖਾਨਦਾਨ ਦੇਖਣਾ ਬਹੁਤ ਜ਼ਰੂਰੀ ਆ। ਜਿਵੇਂ ਬਾਈ ਨੇ ਗਲਤੀ ਕਰ ਲਈ ਕਿਉਂਕਿ ਉਹਦੀ ਮਾਂ ਨੇ ਪਹਿਲਾਂ ਤਿੰਨ ਵਿਆਹ ਕਰਾਏ ਸੀ ਬਾਈ, ਤੇ ਤੀਜੇ ਵਿਆਹ 'ਚੋਂ ਕੁੜੀ ਪੈਦਾ ਹੋਈ ਸੀ ਜਿਹਦੇ ਨਾਲ ਬਾਈ ਨੇ ਵਿਆਹ ਕਰਾ ਲਿਆ। ਪਰ ਬਾਈ ਨੇ ਉਸ ਟਾਈਮ ਤੇ ਨਹੀਂ ਸੋਚਿਆ, ਹੁਣ ਪਛਤਾਉਂਦਾ ਵੀ ਮੈਂ ਬਹੁਤ ਵੱਡੀ ਗਲਤੀ ਕੀਤੀ ਜੇ ਮੈਂ ਉਦੋਂ ਉਸ ਕੁੜੀ ਦਾ ਰਿਸ਼ਤਾ ਨਾ ਲੈਂਦਾ ਤੇ ਅੱਜ ਮੇਰੇ ਤੇ ਆਹ ਦਿਨ ਨਾ ਆਉਂਦੇ। ਜਿਹੜਾ ਬੰਦਾ ਟੌਪ ਦਾ ਮਿਸਤਰੀ ਸੀ, ਟੌਪ ਦੀ ਦੁਕਾਨ ਸੀ, ਲੱਖਾਂ ਦਾ ਕੰਮ ਕਰਦਾ ਸੀ, ਉਹ ਬੰਦਾ ਰਿਕਸ਼ਾ ਚਲਾਉਣ ਲਾਤਾ ਜਨਾਨੀ ਨੇ, ਸਾਰਾ ਘਰ ਖਾ ਗਈ, ਸਾਰਾ ਘਰ ਲੋਕਾਂ ਨੂੰ ਖਵਾਤਾ ਜਨਾਨੀ ਨੇ। ਕਹਿੰਦਾ ਹੁਣ ਉਹ ਕੀ ਕਰਦੀ ਹੈ, ਹੁਣ ਉਹਨੇ ਇੱਕ ਕਹਿੰਦਾ ਉੱਥੇ ਕਮਰਾ ਬਣਾਇਆ ਹੋਇਆ, ਉਹਦੀ ਜਿਹੜੀ ਭੈਣ ਆ ਉਹਨੇ ਉਹਦਾ ਵੀ ਵਿਆਹ ਹੋਇਆ ਸੀ, ਉਹ ਵੀ ਛੁੱਟ ਕੇ ਘਰੇ ਆ ਬੈਠੀ ਹੋਈ ਆ। ਤੇ ਕਹਿੰਦਾ ਹੁਣ ਵੀਡੀਓ ਕਾਲਾਂ ਤੇ ਲੋਕਾਂ ਤੋਂ ਪੈਸੇ ਲੈਂਦੀਆਂ ਨੇ ਤੇ ਆਪ ਦਾ ਸਰੀਰ ਲੋਕਾਂ ਨੂੰ ਦਿਖਾਉਂਦੀਆਂ ਨੇ। ਵੀਡੀਓ ਕਾਲਾਂ ਤੇ ਕਹਿੰਦਾ ਪਤਾ ਕਿੰਨੇ ਕਿੰਨੇ ਬੰਦਿਆਂ ਨਾਲ ਗੱਲਾਂ ਕਰਦੀਆਂ ਨੇ, ਉੱਥੇ ਆਪਦਾ ਜਿਸਮ ਵਿਖਾਉਂਦੀਆਂ ਨੇ ਲੋਕਾਂ ਨੂੰ ਤੇ ਲੋਕਾਂ ਤੋਂ ਪੈਸੇ ਪਵਾਉਂਦੀਆਂ ਨੇ। ਕਹਿੰਦਾ ਹੋਰ ਬਸ ਕਦੇ ਕਿਸੇ ਨਾਲ ਰਾਤ ਤੇ ਕਦੇ ਚਲੀ ਗਈ, ਕਿਸੇ ਨਾਲ ਰਾਤ ਚਲੀ ਗਈ। ਕਹਿੰਦਾ ਹੁਣ ਉਹਦੀ ਉਮਰ ਵੀ ਇਸ ਟਾਈਮ ਤੇ ਪੰਤਾਲੀ ਛਿਆਲੀ ਸਾਲ ਹੋਈ ਪਈ ਜਨਾਨੀ ਦੀ, ਤੇ ਅੱਜ ਵੀ ਲੋਕਾਂ ਨਾਲ ਵੀਡੀਓ ਕਾਲਾਂ ਤੇ ਆਹ ਜਿਸਮ ਦਾ ਧੰਦਾ ਕਰਦੀ ਹੈ, ਰਾਤਾਂ ਲੋਕਾਂ ਨਾਲ ਜਾਂਦੀ। ਕਹਿੰਦਾ ਹੁਣ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਉਹਨੇ ਮੇਰੀਆਂ ਬੇਟੀਆਂ ਨੂੰ ਵੀ ਇਸ ਰਾਹ ਦੇ ਵਿੱਚ ਕਹਿੰਦਾ ਤੋਰ ਦਿੱਤਾ ਹੋਊਗਾ। ਕਹਿੰਦਾ ਪਰ ਬਈ ਮੈਂ ਕਰ ਵੀ ਕੀ ਸਕਦਾ, ਮੇਰੀ ਪੇਸ਼ ਨਹੀਂ ਚੱਲਦੀ, ਮੈਂ ਕੀ ਕਰਾਂ। ਕਹਿੰਦਾ ਉਹਦੇ ਤਾਂ ਲਿੰਕ ਹੁਣ ਵੱਡੇ ਵੱਡੇ ਬੰਦਿਆਂ ਨਾਲ ਨੇ ਬਾਈ, ਵੱਡੇ ਵੱਡੇ ਬਹਿਣੇ ਨੂੰ ਬੰਦਿਆਂ ਨਾਲ ਉਹਦੀ ਬਹਿਣੀ ਉੱਠਣੀ ਹੈ, ਤੇ ਮੈਂ ਤਾਂ ਹੈਗਾ ਇੱਕ ਮਜ਼ਦੂਰ ਬੰਦਾ, ਮੈਂ ਕੀ ਕਰ ਸਕਦਾ। ਕਹਿੰਦਾ ਮੈਂ ਤਾਂ ਡਰ ਕੇ ਗੁ- ਗੁਜ਼ਾਰਾ ਕਰਦਾ ਵੀ ਕਿਤੇ ਕੋਈ ਮੇਰਾ ਨੁਕਸਾਨ ਨਾ ਕਰਦਾ। ਇਸ ਕਰਕੇ ਉਹ ਕਹਿੰਦੇ ਵੀ ਮਾੜੀ ਕਿਸੇ ਦੇ ਜੰਮੇ ਨਾ ਤੇ ਮਾੜੀ ਕਿਸੇ ਦੇ ਆਵੇ ਨਾ ਬਾਈ, ਉਹੀ ਕੁਛ ਬਾਈ ਨਾਲ ਵਾਪਰਿਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਜਾਵੇ, ਇੱਕ ਮੈਸੇਜ ਜਾਵੇ ਕਿ ਖਾਨਦਾਨ ਦੇਖੇ ਬਿਨਾਂ ਕਦੇ ਕਿਸੇ ਦਾ ਰਿਸ਼ਤਾ ਨਾ ਲਓ ਬਈ, ਮਾੜਾ ਖਾਨਦਾਨ ਸਾਰਾ ਘਰ ਬਰਬਾਦ ਕਰ ਦਿੰਦਾ।
ਚੰਗੇ ਖਾਨਦਾਨ ਦੀ ਧੀ ਨਰਕ ਨੂੰ ਵੀ ਸਵਰਗ ਬਣਾ ਦਿੰਦੀ ਆ ਤੇ ਮਾੜੇ ਖਾਨਦਾਨ ਦੀ ਜਨਾਨੀ ਸਵਰਗ ਨੂੰ ਵੀ ਨਰਕ ਬਣਾ ਦਿੰਦੀ। ਕਰਕੇ ਭਰਾਵੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।